ਉਹ ਆ ਗਈ। ਉਹ ਆ ਮੂੰਹ ਕਿੱਥੋਂ ਕਰਵਾਇਆ ਤੂੰ ਕਾਲਾ?
ਚੱਕ ਲਾ ਉਸਤਾਦ।
ਸਾਈਕਲ ਤਾਂ ਬਾਹਰ ਓਏ ਓਏ
ਚੱਕ ਲਾ ਚੱਕ ਲਾ, ਲੈ ਚੱਲ ਇਹਨੂੰ ਚੱਲ ਬੁੜੇ ਕੋਲੇ ਲੈ ਕੇ।
ਰਾਤ ਮੈਂ ਪੀ ਲਈ ਇੱਕ ਬੋਤਲ, ਚਾਰ ਖਾ ਲਏ ਆਂਡੇ।
ਅੱਛਾ। ਅੱਛਾ।
ਬਾਅਦ ਚ ਆ ਗਈ ਮੇਰੇ ਚ ਦਲੇਰੀ।
ਅੱਛਾ।
ਮੁੜ ਕੇ ਖਿਲਾਰਤੇ ਭਾਂਡੇ।
ਬੋਤਲਾਂ ਤੂੰ ਦੇ।
ਚਾਰ।
ਹਾਂ, ਅਸੀਂ ਤਾਂ ਦੋਵਾਂ ਨਾਲ ਵਿਰ ਜੰਨੇ ਆ। ਮੇਰਾ ਅੱਗੇ ਸਰੀਰ ਮਾੜਾ ਯਾਰ, ਚਿੱਤ ਨਹੀਂ ਲੱਗਦਾ ਇੰਨਾ ਬੋਲ ਕੇ ਭੈਣ ਚੋ।
ਬਸ ਪਕੜੂ ਬਸ।
ਹਾਏ ਓਏ, ਵਾਹਿਗੁਰੂ ਰੱਬਾ ਮੇਰਾ ਮਾਲਕਾ ਸੱਚਾ ਪਾਤਸ਼ਾਹ। ਬੁੜਾ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ, ਸਾਰੀ ਰਾਤ ਘਰੇ ਨਹੀਂ ਵੜਿਆ, ਭਾਲ ਕੇ ਲਿਆਉਣਾ ਪੈਣਾ ਮੈਨੂੰ। ਜਾਨਾ ਹੀ ਯਾਰ, ਕਾਹਦੀ ਗੱਲ। ਲੈ ਆ ਪਿਆ, ਦੱਸ ਸਾਰੀ ਰਾਤ ਤੈਨੂੰ ਵੇਂਹਦਾ ਫਿਰਿਆ ਮੈਂ। ਉਹ ਕਿੱਥੇ ਸੀਗਾ ਸਾਰੀ ਰਾਤ? ਹੈਲੋ, ਓ ਬਾਪੂ, ਓ ਯਾਰ ਆ ਤਾਂ ਛੱਡ ਦੇ, ਮੂੰਹ ਤਾਂ ਦਿਖਾ ਦੇ, ਕਿੱਥੇ ਸੀਗਾ ਸਾਰੀ ਰਾਤ? ਲੈ ਕਮਾਲ ਹੋ ਗਈ ਯਾਰ ਤੇਰੇ ਵਾਲੀ। ਓਏ ਦੱਸ ਦੇ ਕਿੱਥੇ ਸੀਗਾ? ਉਹ ਛੱਡਤਾ ਸਹੀ। ਓਏ ਆ ਕੀ ਆ ਅੱਖ ਤੇ ਕੀ ਹੋਇਆ? ਉਹ ਲੈ, ਉਹ ਇੱਕ ਮਿੰਟ ਯਾਰ ਵੇਖ ਤਾਂ ਲੈਣ ਦੇ। ਉਹ ਅੱਖ ਤੇ ਕੀ ਹੋਇਆ? ਉਹ ਵੇਖ ਤਾਂ ਲੈਣ ਦੇ ਗੁਰੂਆ। ਉਹ ਅੱਖ ਤੇ ਤਾਂ ਵੇਖ ਲੈਣ ਦੇ। ਉਹ ਅੱਖ, ਉਹ ਆ ਗਈ। ਉਹ ਆ ਮੂੰਹ ਕਿੱਥੋਂ ਕਰਵਾਇਆ ਤੂੰ ਕਾਲਾ? ਓਏ ਉਹ ਕਿਹਨੇ ਕੁੱਟਿਆ ਤੈਨੂੰ? ਹੈ ਉਹ ਆ ਕਰਵਾ ਕੀ ਆਇਆ? ਝਾਕ ਤਾਂ ਲੈ। ਉਹ ਅੱਖਾਂ ਨਾਲ ਅੱਖਾਂ ਹੀ ਨਹੀਂ ਮਿਲਾਉਂਦਾ ਹੁਣ ਤੂੰ, ਇੱਧਰ ਮਿਲਾ ਅੱਖਾਂ ਨਾਲ ਅੱਖਾਂ। ਉਹ ਜੇ ਦੱਸ ਤਾਂ ਸਹੀ ਯਾਰ, ਕਿੱਥੋਂ ਕੁੱਟ ਖਾ ਕੇ ਆਇਆ ਹੈ? ਬੋਲਦਾ ਹੀ ਨਹੀਂ। ਚਲੋ ਓਏ ਚੱਲ ਉੱਠ ਕੇ ਬੈਠ, ਉੱਠ ਕੇ ਬੈਠ, ਮੈਨੂੰ ਦੱਸ ਕੀ ਹੋਇਆ ਫਿਰ, ਇੱਥੇ ਬੈਠ। ਹੈ ਆਏ ਹਾਏ ਆਏ ਹਾਏ, ਆ ਕਿਹਨੇ ਮੇਕਅਪ ਕੀਤਾ ਤੇਰਾ? ਦੱਸ ਤਾਂ ਦੇ ਮੈਨੂੰ।
ਮੇਰੇ ਸਾਲਿਆ, ਆਪਦੇ ਪਿਓ ਤੇ ਹੱਸਦਾ ਤੂੰ।
ਓ ਯਾਰ ਮੈਨੂੰ ਇੱਕ ਪਾਸੇ ਦੁੱਖ ਵੀ ਆਈ ਜਾਂਦਾ ਤੇ ਇੱਕ ਪਾਸੇ ਮੈਨੂੰ ਹਾਸਾ ਵੀ ਆਉਂਦਾ ਤੇਰੀ ਆਹ ਸ਼ਕਲ ਵੇਖ ਕੇ। ਮੂੰਹ ਵੇਖ ਕੇ ਕਿਵੇਂ ਚਿੱਬਾ ਕੀਤਾ ਓਏ ਤੂੰ। ਓ ਮੇਰੀ ਗੱਲ ਸੁਣ, ਕਿਹਨੇ ਕੁੱਟਿਆ ਦੱਸ ਮੈਨੂੰ, ਕਿਹਨੇ ਕੁੱਟਿਆ? ਹੱਥ ਤਾਂ ਥੱਲੇ ਕਰ ਲਾ, ਵੇਖ ਤਾਂ ਲੈਣ ਦੇ। ਉਹ ਚੱਲ ਐਂ ਤਾਂ ਦੱਸ ਦੇ ਬਾਪੂ, ਰਾਤ ਕੀ ਹੋਇਆ ਸੀ?
ਰਾਤ?
ਹਾਂ, ਰਾਤ ਕੀ ਹੋਇਆ ਸੀ? ਰਾਤ ਕੀ ਹੋਇਆ?
ਜੇ ਬੰਦਾ ਪੈਗ ਲਾ ਲਵੇ, ਆਂਡੇ ਖਾ ਲਵੇ, ਫਿਰ ਬੰਦੇ ਕੋਲ ਪੈਸੇ ਨਾ ਹੋਣ, ਫਿਰ ਤੁਸੀਂ ਕੀ ਕਰੋਗੇ?
ਓਏ ਭੈਣ ਚੋ ਦੱਲੇ ਨੂੰ ਭੈਣ। ਫੜ ਲਓ, ਫੜ ਲਓ।
ਰਾਤ ਮੈਂ ਪੀ ਲਈ ਇੱਕ ਬੋਤਲ, ਚਾਰ ਖਾ ਲਏ ਆਂਡੇ।
ਅੱਛਾ। ਅੱਛਾ।
ਬਾਅਦ ਚ ਆ ਗਈ ਮੇਰੇ ਚ ਦਲੇਰੀ।
ਅੱਛਾ।
ਮੁੜ ਕੇ ਖਿਲਾਰਤੇ ਭਾਂਡੇ।
ਸਾਰੇ ਹੀ?
ਹਾਂ, ਮੈਂ ਤੈਨੂੰ ਦੱਸਦਾ ਭਾਂਡੇ ਖਿਲਰੇ ਕਿਵੇਂ। ਮੈਂ ਉੱਥੇ ਗਾਤਾ ਗਾਣਾ।
ਕਿਹੜਾ?
ਕਿਹੜਾ ਜੰਮ ਪਿਆ ਸੂਰਮਾ, ਓ ਜੱਟ ਦੀ ਚੜਤ ਨੂੰ ਰੋਕੇ। ਮੁੜ ਕੇ ਉਹਨਾਂ ਨੇ ਵੀ ਸੁਣਾਤਾ ਗਾਣਾ।
ਕਿਹੜਾ ਗਾਣਾ?
ਉਹ ਕਹਿੰਦੇ ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ। ਮਾਹੀ ਦਾ ਲਾਲ ਟੱਕਰ ਪਿਆ, ਉਹ ਪੰਜ, ਮਾਹੀ ਦਾ ਲਾਲ ਕੱਲਾ। ਉਧਰੋਂ ਦੇ ਘਸੁੰਨ ਤੇ ਘਸੁੰਨ ਤੇ ਲੱਤਾਂ ਹੀ ਲੱਤਾਂ, ਉਧਰੋਂ ਮੇਰੇ ਮਾਰਨ, ਉਧਰੋਂ ਮੈਂ ਉਹਨਾਂ ਦੇ ਮਾਰਾਂ। ਉਹ ਜਾਣੇ ਪੰਜ।
ਹਾਂ।
ਚਾਰਾਂ ਨੂੰ ਲੈ ਲਿਆ ਮੈਂ ਗੋਡਿਆਂ ਥੱਲੇ, ਪੰਜਵਾਂ ਮਾਰ ਗਿਆ ਅੱਖ 'ਚ।
ਉਹ ਜਾ ਜਾ ਬੁੜਿਆ, ਐਵੇਂ ਗਪੌੜ ਮਾਰੀ ਜਾਂਦਾ। ਉਹ ਮੈਨੂੰ ਪਤਾ ਹੀ ਆ ਤੇਰਾ ਕੁੱਟਣ ਵਾਲੇ ਦਾ, ਤੇਰਾ ਹੀ ਮੁੰਡਾ ਮੈਂ। ਐਵੇਂ ਮਰੀ ਜਾਂਦਾ ਭਕਾਈ। ਕੁੱਲ ਮਿਲਾ ਕੇ ਤੂੰ ਰੀਚਾਰਜ ਕਰਾਉਣਾ ਸੀ ਤੇ ਰੀਚਾਰਜ ਤੂੰ ਕਰਾ ਆਇਆ, ਚੰਗਾ ਹੀ ਹੋਇਆ, ਨਜ਼ਾਰਾ ਆ ਗਿਆ, ਟਿਕ ਜੇਗਾ ਹੁਣ।
ਉਹ ਤੁਰ ਜਾ, ਤੁਰ ਜਾ।
ਉਹ ਜਾ ਜਾ।
ਆ ਜਾ ਉੜਾ ਜਾ, ਜਾ ਤੁਰ ਜਾ। ਉਹ ਮੇਰਾ ਨਿਕੰਮਾ ਪੁੱਤ ਇਹੀ ਮੇਰਾ ਸਾਥ ਦਿੰਦਾ ਨਾ, ਫਿਰ ਮੋਟੂ ਪਤਲੂ ਨੂੰ ਫੋਨ ਲਾਉਣ ਦੀ ਕੀ ਲੋੜ ਆ? ਹੈਲੋ।
ਹੈਲੋ ਜੀ।
ਮੋਟੂ ਪਤਲੂ ਬਦਮਾਸ਼ ਬੋਲਦਾ?
ਹਾਂਜੀ ਹਾਂਜੀ, ਬੋਲੋ।
ਓ ਯਾਰ, ਮੇਰੇ ਸਿਰ ਉੱਤੋਂ ਹੀ ਨਾ ਪਾਣੀ ਲੰਘੀ ਜਾਂਦਾ ਹੈਗਾ। ਜਿਹੜਾ ਤੁਹਾਨੂੰ ਮੈਂ ਕੰਮ ਕਿਹਾ ਸੀ ਮੁੰਡੇ ਵਾਲਾ, ਮੇਰਾ ਕਿਉਂ ਦਿੱਤਾ ਕਿਉਂ ਨਹੀਂਗਾ?
ਉਹ ਸਾਡੇ ਨਾਲ ਦੇ ਬੰਦੇ ਨੂੰ ਨਾ ਕਬਜੀ ਹੋ ਗਈ ਸੀ, ਉਹਨੂੰ ਦਵਾਈ ਦਵਾਈ ਜਾਂਦੇ ਆ, ਉਹ ਠੀਕ ਹੋ ਜਾਂਦੇ ਆ, ਉਸ ਤੋਂ ਬਾਅਦ ਕਰਦੇ ਆ ਹੱਲ ਉਹਦਾ ਵੀ।
ਉਹ ਨਹੀਂ, ਪਤਾ ਕੀ ਗੱਲ ਆ, ਜਾਂ ਤਾਂ ਮੈਂ ਮਾਰ ਦੂੰ ਜਾਂ ਉਹ ਮੈਨੂੰ ਮਾਰ ਦੂਗਾ।
ਕੋਈ ਨਹੀਂ ਕੋਈ ਨਹੀਂ, ਆਉਣੇ ਆ ਅਸੀਂ।
ਇੱਕ ਹੋਰ ਕੰਮ ਆ।
ਦੱਸੋ ਦੱਸੋ।
ਸਗੋਂ ਦੀ ਇੱਕ ਕੰਮ ਹੋਰ ਦੇਣਾ ਸੀ ਮੇਰਾ ਮੁੰਡੇ ਦਾ, ਤੂੰ ਕੰਮ ਕਿਉਂ ਨਹੀਂ ਕਰਦਾਗਾ? ਉਹ ਕੰਮ ਕਰਕੇ ਉਦੋਂ ਬਾਅਦ ਇੱਕ ਹੋਰ ਕੰਮ ਕਰਨਾ। ਰਾਤ ਠੇਕੇ ਵਾਲੇ ਵੀ ਮੈਨੂੰ ਕੁੱਟ ਗਏ।
ਕੋਈ ਨੀ, ਨਿਬੇੜਦੇ ਆ ਉਹਦਾ ਵੀ ਕੰਮ, ਕੋਈ ਨਹੀਂ, ਮਿਲਦੇ ਆ ਤੈਨੂੰ ਆ ਕੇ।
ਬਸ ਠੀਕ ਆ, ਠੇਕੇ ਵਾਲਾ ਵੀ ਕੰਮ ਦੇਣਾ ਤੈਨੂੰ ਮੈਂ ਲਾਜ਼ਮੀ।
ਉਹ ਗੱਲ ਹੀ ਕੋਈ ਨਹੀਂ।
ਹਾਂ ਠੀਕ।
ਆ ਜਾ ਪਤਲੂ ਯਾਰ, ਪਹਿਲਾਂ ਆਹ ਕੰਮ ਨਿਬੇੜ ਕੇ ਨਾ ਪਹਿਲਾਂ।
ਉਸਤਾਦ, ਸਾਈਕਲ ਲੱਗੇ।
ਸਾਈਕਲ ਲਈਏ, ਮੇਰਾ ਤਾਂ ਸਾਹ ਫੁੱਲ ਜਾਂਦਾ।
ਮੈਂ ਕਿਹੜਾ ਤੈਨੂੰ ਖਿੱਚ ਲੂੰ ਖਾਮਾ।
ਇੱਥੋਂ ਖਿੱਚ ਪਹਿਲਾਂ ਤਾਂ ਮੈਨੂੰ।
ਮੋਟਰਸਾਈਕਲ ਲੈਣਾ ਪਊਗਾ। ਆ ਜਾ ਆ ਜਾ, ਬੁੜੇ ਤੋਂ ਲਾ ਕੇ ਦੋ ਪੈਗ ਜਾਂਦੇ ਵੀ।
ਖੜ ਜਾ।
ਉਸਤਾਦ, ਬੁਲਾ, ਸਾਹ ਸੈੱਟ ਆ?
ਓਕੇ। ਹਾਂ ਵੀ ਲੈ।
ਚੱਕ ਲਾ ਉਸਤਾਦ।
ਸਾਈਕਲ ਤਾਂ ਬਾਹਰ।
ਚੱਕ ਲਾ ਉਸਤਾਦ, ਚੱਕ ਲਾ, ਲੈ ਚੱਲ ਇਹਨੂੰ ਚੱਲ ਬੁੜੇ ਕੋਲੇ ਲੈ ਕੇ।
ਓਏ ਪਤਲੂ ਓਏ, ਓਏ ਹੱਥ ਕੋਈ ਭਾਰਾ ਬਹੁਤਾ।
ਉਸਤਾਦ ਨਾਲ
ਉਹ ਮੇਰੇ ਪੱਦ ਨਿਕਲ ਗਏ।
ਓ ਬਾਈ ਓਏ, ਉਹ ਗੱਲ ਤਾਂ ਦੱਸ ਦੇ ਭਰਾਵਾ, ਕੀ ਹੋ ਗਈ? ਓ ਬਾਈ ਯਾਰ, ਹੇ।
ਆ ਚੱਕ।
ਉਹ ਕੀ ਚੱਕਰ ਪੈ ਗਿਆ ਯਾਰ, ਇਹਨਾਂ ਨੂੰ ਕਿਉਂ ਬੁਲਾਇਆ?
ਤੂੰ ਮੈਨੂੰ ਬਹੁਤ ਤੰਗ ਕਰਦਾ, ਬਹੁਤ ਠਿੱਠ ਕਰਦਾਗਾ ਤੂੰ ਮੈਨੂੰ।
ਆ ਪਤਲੂ ਓਏ, ਇਹਦਾ ਕਰ ਗਿਆ ਹਿਸਾਬ ਸਾਲੇ ਮੇਰੇ ਦਾ।
ਓ ਬਾਈ ਓਏ, ਓ ਬਾਈ, ਬਸ ਬਸ ਬਾਈ, ਰੁਕੋ ਇੱਕ ਮਿੰਟ, ਗੱਲ ਸੁਣੋ ਮੇਰੀ, ਗੱਲ ਸੁਣੋ ਇੱਕ ਮਿੰਟ, ਗੱਲ ਸੁਣੋ।
ਲੈ ਵੀ ਉਸਤਾਦ, ਅੱਜ ਵੇਣੇ ਕੀ ਬਣਦਾ। ਕੱਲ ਤਾਂ ਕਹਿੰਦੇ ਸੀ ਕੱਲ ਨੂੰ ਆ ਜਾਓ।
ਇਹ ਤਾਂ ਇਹਨੂੰ ਹਲਕੇ ਚ ਲਈ ਬੈਠੇ ਪਤਲੂ।
ਪਤਲੂ ਨੂੰ ਜਾਣਦੇ ਹੀ ਕੁਛ ਨਹੀਂ।
ਇਹਨਾਂ ਨੂੰ ਦੱਸ ਅੱਜ ਕੀ ਹੈ।
ਦਿਖਾਉਣੇ ਆ ਅੱਜ ਤਾਰੇ।
ਓਏ ਹੌਲੀ ਚੱਲਿਆ ਕਰ।
ਉਹ ਉਸਤਾਦ, ਮੈਂ ਕਰਦਾ ਹਿਸਾਬ ਅੱਜ ਇਹਨਾਂ ਨਾਲ।
ਹੌਲੀ ਚੱਲਿਆ ਕਰ।
ਤੂੰ ਆ ਜਾ।
ਉਹ ਚੱਲਿਆ ਕਿੱਧਰ ਆ?
ਹਾਂ।
ਮੈਨੂੰ ਹੱਥ ਪਾ ਪਹਿਲਾਂ ਤਾਂ।
ਤੇਰੇ ਵਾਸਤੇ ਵੀ ਜੇਸੀਬੀ ਮੰਗਾਉਣੀ ਪੈਂਦੀ ਹੈ ਪਹਿਲਾਂ। ਹਿਸਾਬ ਨਾਲ ਰਿਹਾ ਕਰ।
ਚੱਲ ਵੀ ਪਤਲੂ, ਦਿਖਾ ਇਹਨਾਂ ਨੂੰ ਮੇਰੇ ਵਾਲਾ ਰੂਪ ਅੱਜ, ਚੱਲ।
ਲੈ ਤੇ।
ਉਹ ਵੇਖ,
ਮਾਰਤੇ ਸੀ ਬੁੜਿਆ।
ਮੈਨੂੰ ਹੱਥ ਪਾਉਂਦਾ ਹੀ ਲੱਗਦਾ ਤੈਨੂੰ ਹੱਥ ਪਾਉਣਾ ਪੈਣਾ ਸੀ।
ਆ ਵੱਡੇ ਬਦਮਾਸ਼ੋ, ਕਿੱਧਰ ਡਿੱਗਦੇ ਫਿਰਦੇ ਹੋ? ਪੀਤੀ ਮੇਰੀ ਆ, ਚੜੀ ਸੋਨੂੰ ਪਈ ਆ।
ਉਹ ਲਾਉ ਨਹੀਂ ਆਇਆ ਪਤਲੂ ਬਦਮਾਸ਼ ਤੁਹਾਡੀ ਅੱਜ ਸਾਰਿਆਂ ਦੀ। ਕਰਨਾ ਜਿਹੜਾ ਕੰਮ ਕਰੀ ਨਾ ਜ਼ਰੂਰੀ ਏ, ਕਰਦੇ ਆ ਪਿਓ ਪੁੱਤਾਂ ਤੁਹਾਡੇ ਨਾਲ ਗੱਲ। ਉਹ ਆ ਮੰਜੇ ਤੇ ਉਧਰ ਇਹਨਾਂ ਦਾ ਕਰ ਅੱਜ ਹੱਲ ਯਾਰ, ਇੱਕ ਤਾਂ ਤੋੜ ਲੱਗੀ ਪਈ ਏ, ਉਧਰੋਂ ਨਾ ਬੋਤਲਾਂ ਮੇਰੀਆਂ ਹੋਈਆਂ।
ਆ ਜਾ। ਹਾਂ ਵੀ ਰਾਣਿਆ, ਕਿਵੇਂ ਆ?
ਉਹ ਠੀਕ ਆ ਬਾਈ, ਵਧੀਆ। ਉਹ ਆਇਆ ਬਾਪੂ ਓਏ, ਕਰੀਏ ਗੱਲ ਇਹਨਾਂ ਨਾਲ। ਆਇਆ, ਬਹਿ ਜਾ ਬਹਿ ਜਾ ਬਹਿ ਜਾ, ਦਿਨੇ ਹੀ ਡੱਕਿਆ ਫਿਰਦਾ।
ਹਾਂ ਵੀ ਕੱਲ ਤੱਕ ਬਚ ਗਿਆ ਤੂੰ, ਬੁੜੇ ਨੇ ਦਿੱਤੀਆਂ 4 ਬੋਤਲਾਂ, ਕਟਾਪਾ ਅੱਜ ਤੇਰਾ ਹੀ ਚੜਨਾ।
ਅੱਜ ਸਾਡਾ ਪਤਲੂ ਪੂਰੇ ਹਰਕ ਚ ਲਿਆਂਦਾ ਸੀ।
ਹਾਂ
ਅੱਜ ਇਹਨਾਂ ਨੂੰ ਦਿਖਾਉਣਾ ਇਹਨਾਂ ਨੂੰ ਪਿਓ ਪੁੱਤਾਂ ਨੇ ਕੀ ਭੈਣ ਚ ਪਖੰਡ ਫੜੇ ਇਹਨਾਂ ਨੇ।
ਬਣਦਾ ਵੇਖੀ ਕੀ ਇਹਨਾਂ ਦਾ।
ਕਿੰਨੀਆਂ ਬੋਤਲਾਂ? ਚਾਰ ਦਿੱਤੀਆਂ ਇਹਨੇ। ਉਹ ਮੈਂ ਪੰਜ ਬੋਤਲਾਂ ਦਊਂ ਤੁਹਾਨੂੰ, ਪਰ ਕਟਾਪਾ ਬੁੜੇ ਦਾ ਚੜਨਾ ਚਾਹੀਦਾ। ਮੈਂ ਦੱਸਤੀ ਗੱਲ ਤੁਹਾਨੂੰ।
ਪਤਲੂ ਅੱਜ ਸਰੀਰ ਕੰਡਮ ਆ, ਬੁੜੇ ਦਾ ਪਹਿਲਾਂ ਹੀ ਮਾੜਾ ਹਾਲ ਆ, ਜਿਹੜੀਆਂ ਮਿਲਦੀਆਂ ਚੱਲ ਗਏ ਯਾਰ, ਸਰੀਰ ਬਾਹਰ ਟੁੱਟੀ ਜਾਂਦਾ।
ਉਹ ਨਾ ਉਸਤਾਦ ਟਿਕ ਜਾ, ਅੱਜ ਹਿਸਾਬ ਕਿਤਾਬ ਮੈਂ ਕਰਨਾ।
ਆ ਬੱਲੇ ਸ਼ੇਰਾ।
ਹਾਂ ਬੁੜਿਆ, ਤੂੰ ਦੱਸ ਕਿਵੇਂ ਕਰਾਉਣੀ ਹੈ?
ਓਏ ਰੁਕੋ, ਇਹ 5 ਦਿੰਦਾ, ਮੈਂ ਤੈਨੂੰ 6 ਬੋਤਲਾਂ ਦੇਊਂਗਾ, ਪਰ ਕਟਾਪਾ ਇਹਦਾ ਹੀ ਚੜਨਾ ਚਾਹੀਦਾ।
ਹਾਂ ਹਾਂ ਵੀ ਰਾਣਿਆ, ਤੂੰ ਦੱਸ ਹੁਣ ਇੱਧਰ 6 ਹੋ ਗਈਆਂ।
ਇਹ 6 ਦਿੰਦਾ, ਉਹ ਮੈਂ 7 ਦੇਣਾ ਤੈਨੂੰ ਯਾਰ।
ਹਾਂ
ਮੇਰੀਆਂ 8,
ਉਹ ਮੇਰੇ ਕਾ 9 ਬਾਈ,
ਮੇਰੀਆਂ 10।
ਗੱਪਾ ਬੁੜਿਆ, ਕੱਲ ਤੂੰ ਇੱਕ ਬੋਤਲ ਪਿੱਛੇ ਸਿਰ ਪੜਵਾ ਕੇ ਆ ਗਿਆ। ਸਾਨੂੰ ਤੁਸੀਂ ਗਿਣਤੀ ਸਿਖਾਈ ਪਿਓ ਪੁੱਤਾਂ ਨੇ, 7 ਲੈ ਲਓ 8 ਲੈ ਲਓ, ਇਹ ਤੇਰੇ ਹਿਸਾਬ ਚ ਨਹੀਂ ਆਉਂਦੇ ਪਤਲੂ।
ਹਾਂ
ਰਾਣੇ 2 ਬੋਤਲਾਂ ਤੂੰ ਦੇ ਭਰਾਵਾ ਤੇ 2 ਬੋਤਲਾਂ ਤੂੰ ਦੇ।
4
ਹਾਂ ਅਸੀਂ ਤਾਂ ਦੋਵਾਂ ਨਾਲ ਵਿਰ ਜੰਨੇ ਆ। ਮੇਰਾ ਅੱਗੇ ਸਰੀਰ ਮਾੜਾ ਯਾਰ, ਚਿੱਤ ਨਹੀਂ ਲੱਗਦਾ ਇੰਨਾ ਬੋਲ ਕੇ ਭੈਣ ਚ।
ਬਸ ਪਤਲੂ ਬਸ।
ਦੋ ਦੋ ਬੋਤਲਾਂ। ਉਹ ਗੱਲ ਸੁਣੋ ਬੜਿਆ, ਮੈਂ ਤਾਂ ਨਹੀਂ ਦਿੰਦਾ ਇਹਨਾਂ ਨੂੰ ਆੜੀ ਦੋ ਬੋਤਲਾਂ। ਮੈਂ ਤਾਂ ਦੋ ਬੋਤਲਾਂ ਪਿੱਛੇ ਚਿੱਤਰ ਕਟਾ ਲੂੰਗਾ ਆਪਦੇ। ਤੇ ਮੇਰੀ ਗੱਲ ਸੁਣ ਲਾ, ਤੇਰੇ ਤੋਂ ਕੁੱਟ ਨਹੀਂ ਚੱਲੀ ਜਾਣੀ ਇਹਨਾਂ ਦੀ। ਦੇਖ ਲਾ, ਕੂਹਣੀ ਉਹਦੀ ਤਿੱਖੀ ਆ ਤੇ ਹੱਥ ਉਹਦਾ ਭਾਰਾ। ਵੇਖ ਲਾ ਤੇਰਾ ਕਿਵੇਂ ਮੋਰ ਬਣਾਉਂਦੇ ਆ। ਆਪਾਂ ਤਾਂ ਨਹੀਂ ਬਈ ਦੇਣੀਆਂ ਦੋ ਬੋਤਲਾਂ, ਆਪਾਂ ਤਾਂ ਤੇਰੇ ਕੁੱਟ ਪਾਉਣੀ ਆ।
ਪੁੱਤ ਮੰਨ ਜਾ ਪੁੱਤ, ਤੂੰ ਬੋਤਲਾਂ ਤੂੰ ਦੇ ਦੇ ਉਹਨਾਂ ਨੂੰ। ਉਹ ਐਡਾ ਬੁੱਤ ਵਰਗਾ, ਅੰਡਰਟੇਕਰ ਵਰਗਾ। ਦੇ ਦੇ ਪੁੱਤ, ਮੈਂ ਤਾਂ ਕੁੱਟ ਨਹੀਂ ਝੱਲੀ ਜਾਣੀ, ਮੈਂ ਤਾਂ ਅੱਗੇ ਕੱਲ ਕੁੱਟ ਖਾ ਕੇ ਆਇਆਗਾ, ਤੂੰ ਫੇਰ ਮੇਰੇ ਤੇ ਪਵਾਉਣ ਨੂੰ ਫਿਰਦਾਗਾ।
ਉਹ ਮੈਂ ਨਹੀਂ ਦੇਣੀ ਦਿੰਦਾ ਬਾਪੂ ਦੋ ਬੋਤਲਾਂ। ਜੇ
ਕਿਉਂ?
ਯਾਰ ਚੱਲ ਮੈਂ ਦੇ ਦਿੰਨਾ ਬੋਤਲਾਂ,
ਪੁੱਤ ਬਣ ਕੇ ਦੇ ਦੇ ਬੋਤਲਾਂ ਦੋ ਉਹਨਾਂ ਨੂੰ।
ਮੇਰੀ ਗੱਲ ਸੁਣ, ਮੈਂ ਦੇ ਤਾਂ ਦਿੰਨਾ ਬੋਤਲਾਂ, ਪਰ ਦਊਂ ਇੱਕ ਸ਼ਰਤ ਤੇ।
ਕਿਹੜੀ ਸ਼ਰਤ ਤੇ?
ਉਹ ਇੱਕ ਤਾਂ ਜਿਹੜਾ ਤੇਰਾ ਦੂਜਾ ਮੁੰਡਾ ਕਹਿੰਦਾ ਤੂੰ ਮੇਰਾ ਜੂਜਾ ਮੁੰਡਾ ਜੂਜਾ ਮੁੰਡਾ, ਉਹਨੂੰ ਬੇਦਖਲ ਕਰ। ਜਾ ਕੇ ਐਂ ਕਰਕੇ ਜੱਫਾ ਪਾ ਲੈਣਾ ਦਰਖਤ ਨੂੰ ਤੇ ਚੁੰਮੀਆਂ ਲੈਣ ਲੱਗ ਗਿਆ ਨਾ ਉਹਦੀਆਂ, ਉਹਨੂੰ ਕਰ ਬੇਦਖਲ ਪਹਿਲਾਂ।
ਉਹ ਤਾਂ ਹਰਾਮੀ ਹੈਗਾ ਗਾ, ਉਹਦਾ ਮੈਨੂੰ ਕਰਨ ਦਾ ਛੱਡ ਗਿਆ ਗਾ। ਤੂੰ ਹੀ ਮੇਰਾ ਪੁੱਤ ਆ, ਤੂੰ ਹੀ ਮੇਰਾ ਪੁੱਤ ਆ, ਪੁੱਤ ਬਣ ਕੇ, ਪੁੱਤ ਬਣ ਕੇ ਦੇ ਦੇ ਦੋ ਬੋਤਲਾਂ ਦੇ ਦੇ ਪੁੱਤ।
ਹਾਂ ਹੁਣ ਆਪੇ ਮੈਂ ਪੁੱਤ ਆਂ, ਹੁਣ ਆਪੇ ਮੈਂ। ਉਹ ਚੱਲ ਕੋਈ ਨਹੀਂ, ਉਹ ਮੈਂ ਕੋਈ ਨਹੀਂ, ਫਿਰ ਰੋਣਾ ਚੱਲ।
ਉਹ ਮੈਂ ਇੱਥੋਂ ਕੁੱਟ ਨਹੀਂ ਝੱਲੀ ਜਾਣੀ। ਉਹ ਪਤਲੂ ਪਤਾ ਨਹੀਂ ਕਿੰਨਾ ਕੁੱਟੂਗਾ, ਐਡਾ ਖਤਰਨਾਕ ਦੀਂਦਾ ਮੈਨੂੰ।
ਉਹ ਚੱਲ ਚੁੱਪ ਕਰ, ਰੋਣਾ ਮੇਰੇ ਤੋਂ ਨਹੀਂ ਬੁੜਾ ਰੋਂਦਾ ਦੇਖਿਆ ਜਾਂਦਾ, ਫਿਰ ਵੀ ਤਰਸ ਆ ਜਾਂਦਾ ਮੈਨੂੰ ਤੇਰੇ ਤੇ।
ਓਏ ਕੀ ਕਾਵਰ ਵਾਲੀ ਪਾਈ ਆ, ਤੁਹਾਡਾ ਮਸਲਾ ਹੱਲ ਹੁੰਦਾ ਕਿ ਨਹੀਂ ਹੁੰਦਾਗਾ, ਕਿ ਕਰਾਂ ਕੂਣੀ ਤਿੱਖੀ ਮੈਂ?
ਉਹ ਨਾ ਨਾ ਬਾਈ, ਕੂਣੀ ਨਾ ਤਿੱਖੀ ਕਰਿਓ ਯਾਰ, ਜਾਨਾ ਮੈਂ। ਚਾਰ ਬੋਤਲਾਂ ਲਿਆਉਣੀਆਂ ਨਾ, ਜਾਨਾ ਮੈਂ। ਉਹ ਆ ਬਾਪੂ ਅੰਦਰ, ਆਪਾਂ ਬੋਤਲਾਂ ਲੈਣ ਚੱਲੀਏ, ਆ ਜਾ, ਉੱਠ ਖੜਾ ਹੋ, ਆ ਜਾ।
ਨਿਕਲ ਗਏ ਪੱਦ।
ਆ ਜਾ, ਆ ਜਾ।
ਸਾਡੇ ਪੱਦ ਨੂੰ ਵੇਖ ਕੇ ਨਿਕਲ ਗਏ ਤੁਹਾਡੇ ਪੱਦ।
ਉਹ ਜਾਣੇ ਆ ਬਾਈ, ਬਾਈ ਜਾਣੇ ਆ ਬਾਈ, ਦੋ ਮਿੰਟ ਦੇ ਦਿਓ ਸਾਨੂੰ, ਅੰਦਰੋਂ ਲਿਆਉਣੇ ਆ ਅਸੀਂ।
ਤਿੱਤਰ ਹੋ ਤਿੱਤਰ, ਮਿੰਟ ਮਾਰੋ।
ਜਾਣੇ ਜਾਣੇ ਆ, ਜਾਣੇ ਆ, ਜਾਣੇ।
ਕਿੰਨੀਆਂ ਲੈ ਕੇ ਆਉਣੀਆਂ ਪੁੱਤ?
ਉਹ ਆ ਜਾ ਯਾਰ ਅੰਦਰ ਤਾਂ ਚੱਲ, ਕਿੰਨੀਆਂ ਲੈ ਕੇ ਆਉਣੀਆਂ? ਇੱਧਰ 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 ਮਾਰ ਇੱਧਰ, ਪੀਤੀ ਤੇਰੀ ਆ, ਨਾਲੇ ਦਾਰੂ ਜੀ ਛੱਡ ਦੇ ਆਪਦੀ ਫੇਰ। ਉਹ ਆ ਜਾ, ਆ ਜਾ ਬਾਪੂ, ਤੁਰਿਆ। ਦੇਖ ਲੈ ਦਾਰੂ ਦੇ ਨਤੀਜੇ।
ਦੇਖ ਲੈ ਪੁੱਤ, ਦੇਖ ਲੈ ਮੈਂ
ਐਂ ਦਾਰੂ ਬਹੁਤ ਮਾੜੀ ਆ, ਘਰੇ ਪਾੜ ਪਾ ਦਿੰਦੀ ਆ।
ਬਹੁਤ ਜ਼ਿਆਦੇ।
ਲਾ ਕੰਨੀ ਹੱਥ, ਅੱਜ ਤੋਂ ਬਾਅਦ ਦਾਰੂ ਨਹੀਂ ਪੀਂਦਾ।
ਨਾ, ਮੈਂ ਜਮੇ ਨਹੀਂ ਪੀਂਦਾ, ਸਾਰੀ ਉਮਰ ਹੀ ਨਹੀਂ ਪੀਂਦਾ ਦਾਰੂ।
Very good. ਤੇ ਮਿੱਤਰ ਪਿਆਰਿਓ, ਜਿੰਨੇ ਜਾਣੇ ਵੀ ਤੁਸੀਂ ਸਾਡਾ ਚੈਨਲ ਦੇਖ ਰਹੇ ਹੋ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ। ਤੇ ਦਾਰੂ ਬਹੁਤ ਸਿਹਤ ਵਾਸਤੇ ਮਾੜੀ ਆ ਬਾਈ ਜੀ, ਇਹਨੂੰ ਪੀ ਪੀ ਕੇ ਖਤਮ ਕਰ ਦਿਓ।
ਕੀ?
ਉਹ ਬਾਈ ਜੀ, ਚੈਨਲ ਸਾਡਾ ਕਮੇਡੀ ਵਾਲਾ, ਐਵੇਂ ਸੀਰੀਅਸ ਨਾ ਹੋਇਓ। ਤੇ ਇੱਕ ਗੱਲ ਹੋਰ, ਕੱਲੀ ਦਾਰੂ ਨਹੀਂ ਪੀਣੀ ਚਾਹੀਦੀ, ਨਾਲ ਆਂਡੇ ਵੀ ਖਾਣੇ ਚਾਹੀਦੇ ਆ। ਆਹ ਦੇਖ ਲਓ, ਆਂਡੇ ਖਾਦੇ ਦਲੇਰੀ ਆਈ, ਤੇ ਵੇਖੋ ਕਿਵੇਂ ਅੱਖਾਂ ਤੇ ਨਿਸ਼ਾਨ ਪਵਾਈ ਫਿਰਦਾ ਸਾਡਾ ਬੁੜਾ। ਤੇ ਮਿੱਤਰ ਪਿਆਰਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਪਿਆਰਾ ਜਿਹਾ ਉਹਦਾ ਕਮੈਂਟ ਕਰ ਦਿਓ, ਤੇ ਮਿਹਨਤ ਵਾਲੀ ਗੱਲ ਹੀ ਆ ਵੀਰਾ ਬਣ ਕੇ ਅੱਗੇ ਸ਼ੇਅਰ ਵੀ ਕਰ ਦਿਓ ਜਰੂਰ। ਬਹੁਤ ਬਹੁਤ ਧੰਨਵਾਦ।